ਇਹ ਬਹੁਤ ਬੁਰੀ ਤਰ੍ਹਾਂ ਫੈਲ ਰਹੀ ਆ। ਆਹ ਜਿਹੜੀ ਤੁਹਾਡੀ ਉਮਰ ਆ, ਬੜੀ ਸਮਝਣ ਦੀ, ਬੋਚ ਬੋਚ ਕੇ ਪੱਬ ਰੱਖਣ ਦੀ ਆ, ਖਾਸ ਕਰਕੇ 7ਵੀਂ, 8ਵੀਂ, 9ਵੀਂ, 10ਵੀਂ ਵਾਲੇ ਬੱਚੇ ਧਿਆਨ ਕਰ ਲਓ। ਕੋਈ ਤੁਹਾਨੂੰ ਅਜਿਹੀ ਵਸਤੂ ਦਿੰਦਾ, ਚਾਹੇ ਜਿੰਨੀ ਵੀ ਵਧੀਆ ਹੋਵੇ, ਕਿ ਉਹ ਸੋਨੇ ਤੇ ਸੁਹਾਗਾ ਕਿਉਂ ਨਾ ਹੋਵੇ, ਸੋਨੇ ਦੇ ਭਾਂਡੇ ਵਿੱਚ ਕਿਉਂ ਨਾ ਪਾਈ ਹੋਵੇ, ਕਸਮ ਖਾ ਲਓ ਕਿ ਖੁੱਲੀ ਚੀਜ਼ ਕਿਸੇ ਤੋਂ ਲੈ ਕੇ ਨਹੀਂ ਖਾਣੀ। ਸਾਡੇ ਸਤਿਕਾਰਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਦੀ ਟੀਮ, ਪੰਜਾਬ ਪੁਲਿਸ ਲੋਕਾਂ ਨੂੰ ਅਤੇ ਬੱਚਿਆਂ ਨੂੰ ਹੋਰ ਕੁਰੀਤੀਆਂ ਤੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕਰਨ ਲਈ ਯਤਨਸ਼ੀਲ ਹੈ। ਇਸ ਵਿੱਚ ਕੋਈ ਅਤਿਕਥਨੀ ਨਹੀਂ ਕਿ ਸਮਾਜ ਦੀ ਮੁੱਖ ਧਾਰਾ ਤੋਂ ਫਿੱਕੇ ਨਸ਼ਾ ਕਰਨ ਦੇ ਆਦੀ ਨੌਜਵਾਨਾਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਦਾ ਉਪਰਾਲਾ ਪੰਜਾਬ ਪੁਲਿਸ, ਸਕੂਲ ਸੰਸਥਾਵਾਂ ਤੇ ਸਮਾਜ ਸੇਵੀ ਸੰਸਥਾਵਾਂ ਨਾਲ ਸਹਿਯੋਗ ਕਰ ਰਹੀ ਹੈ, ਤਾਂ ਕਿ ਨੌਜਵਾਨ ਆਪਣੀ ਜ਼ਿੰਦਗੀ ਨੂੰ ਸਿਹਤਮੰਦੀ ਤੇ ਖੁਸ਼ਹਾਲੀ ਨਾਲ ਮਾਣ ਸਕਣ। ਹੈ। ਪੁੱਤਰੋ, ਭਗਤ ਸਿੰਘ ਦੀ ਧਰਤੀ ਅੱਜ ਰੁਲਦੀ ਜਵਾਨੀ ਨੂੰ ਧਾਹਾਂ ਮਾਰਦੀ ਹੈ। ਆ ਪਿੱਛੇ ਜਿਹੇ ਤਰਨ ਤਾਰਨ ਇਲਾਕੇ ਦੀ ਗੱਲ ਆ, ਪੰਜ ਸੱਤ, ਪੰਜ ਮੌਤਾਂ ਹੋਈਆਂ ਤਰਨ ਤਾਰਨ ਦੇ ਏਰੀਏ ਵਿੱਚ। ਉਮਰ ਕਿੰਨੀ ਸੀ? 18 ਤੋਂ 25 ਸਾਲ। ਮੈਂ ਤੁਹਾਨੂੰ ਤਾਂ ਵਾਰ-ਵਾਰ ਆਈਪੀਸੀ ਨੂੰ ਬਦਲ ਕੇ ਬੀਐਨਐਸ ਜਿਹੜਾ ਉਹ ਕਾਨੂੰਨ ਲਾਗੂ ਕਰ ਦਿੱਤਾ। ਉਹਦੇ ਤਹਿਤ ਜਿਹੜਾ ਬੱਚਾ ਕਿਸੇ ਦਾ ਮੋਟਰਸਾਈਕਲ ਮੰਗ ਕੇ ਲਿਆਉਂਦਾ, ਉਹ ਮੋਟਰਸਾਈਕਲ ਵਾਲੇ ਤੇ ਕਾਰਵਾਈ ਹੁੰਦੀ ਤੇ 3 ਸਾਲ ਉਹ ਜੇਲ੍ਹ 'ਚ ਜਾ ਸਕਦਾ, 6 ਮਹੀਨੇ ਦੀ ਉਹਨੂੰ ਸਖਤ ਕੈਦ ਆ ਤੇ 25,000 ਰੁਪਇਆ ਜੁਰਮਾਨਾ। ਜਿਹੜਾ ਬੱਚਾ 18 ਸਾਲ ਤੋਂ ਘੱਟ ਮੋਟਰਸਾਈਕਲ ਜਾਂ ਸਕੂਟਰ ਚਲਾਉਂਦਾ, ਉਹਦੇ ਮਾਂ-ਬਾਪ ਨੂੰ ਵੀ 3 ਸਾਲ ਦੀ ਕੈਦ ਆ ਤੇ 25,000 ਰੁਪਇਆ ਜੁਰਮਾਨਾ ਆ। ਇਹ 5 ਦਿਨ ਪਹਿਲਾਂ ਹੀ ਆਪਣੇ ਕੋਲ ਧਾਰਾ ਲੱਗੀ ਆ ਹਜੇ। ਇਹ ਨਵਾਂ ਕਾਨੂੰਨ ਆਇਆ। ਜੇ ਸਾਡੇ ਪੁਲਿਸ ਦੇ ਡਿੱਕੇ ਚੜ੍ਹ ਗਿਆ ਕੋਈ ਕਿਸੇ ਦਾ ਮੋਟਰਸਾਈਕਲ ਮੰਗ ਕੇ ਜਾਂ ਜਿਹਦਾ ਲਾਇਸੈਂਸ ਨਹੀਂ, ਛੋਟਾ ਬੱਚਾ ਜਿਹੜਾ ਉਹ ਸਿਰਫ ਐਕਟਿਵਾ ਚਲਾ ਸਕਦਾ ਬਿਨਾਂ ਗੇਅਰਾਂ ਤੋਂ, ਉਹਦਾ ਲਾਇਸੈਂਸ ਬਣਦਾ। ਜੇ ਉਹ ਬਿਨਾਂ ਲਾਇਸੈਂਸ ਤੋਂ ਉਹ ਵੀ ਚਲਾਉਂਦਾ ਨਾ, ਤੇ ਉਹਦੇ ਮਾਂ-ਬਾਪ ਨੂੰ ਸਖਤ ਕੈਦ ਤੇ 25,000 ਰੁਪਇਆ ਜੁਰਮਾਨਾ ਹੋਊਗਾ।